ਦੋਸਤੋ, ਬਿਲਗਾ ਦਾ NRI Nirmal Singh ਜੋ ਸਵੇਰੇ ਗੁਰੂ ਘਰ ਜਾ ਰਿਹਾ ਸੀ, ਉਸ ਨੂੰ ਇਹਨਾਂ ਗਲੀਆਂ ਦੇ ਵਿੱਚ ਤਿੰਨ ਲੁਟੇਰਿਆਂ ਨੇ ਕਰੀਬ 7:05 ਤੇ ਦਾਤਰ ਦੀ ਨੋਕ ਨਾਲ ਲੁੱਟ ਲਿਆ। ਇਸ NRI ਦਾ ਇੱਕ ਸੋਨੇ ਦਾ ਕੜਾ, ਸੋਨੇ ਦੀ ਮੁੰਦਰੀ ਉਤਾਰ ਲਈ। ਇਸ ਦੌਰਾਨ ਲੁਟੇਰੇ ਇੱਕ ਨਾਲ ਤੇਲ ਦੀ ਬੋਤਲ ਵੀ ਲੈ ਕੇ ਆਏ ਸੀ, ਤਾਂ ਕਿ ਅਗਰ ਇਸ ਦਾ ਕੜਾ ਨਾ ਉਤਰੇ ਤਾਂ ਤੇਲ ਲਾ ਕੇ ਉਤਾਰਾਂਗੇ ਕੜਾ। ਲੱਗਦਾ ਹੈ ਵੀ ਲੁਟੇਰੇ ਪਿਛਲੇ ਦਿਨਾਂ ਤੋਂ ਉਕਤ NRI ਨੂੰ ਵਾਚ ਰਹੇ ਸੀ, ਰੋਜ਼ ਦੇਖ ਰਹੇ ਸੀ ਤੇ ਅੱਜ 7:05 ਤੇ ਨਿਰਮਲ ਸਿੰਘ ਨੇ ਦੱਸਿਆ। ਤੁਸੀਂ ਦੇਖ ਰਹੇ ਹੋ ਦਾਤਰ ਦੇ ਇਹ ਵਾਰ, ਨਿਰਮਲ ਸਿੰਘ ਦਿਖਾ ਰਿਹਾ ਗੋਡਿਆਂ ਤੇ ਮੋਢਿਆਂ ਤੇ ਨਿਰਮਲ ਸਿੰਘ ਤੇ ਵਾਰ ਕੀਤੇ ਇਹਨਾਂ ਲੁਟੇਰਿਆਂ ਨੇ। ਇਸ ਲੁੱਟ ਦੀ ਵਾਰਦਾਤ ਨੇ ਇਹ ਸਾਬਤ ਕਰ ਦਿੱਤਾ ਕਿ ਹੁਣ ਸਵੇਰੇ ਸਵਖਤੇ ਵੀ ਸੁਰੱਖਿਅਤ ਨਹੀਂ ਹੈ ਇਹ ਸਭ ਕੁਝ। ਲੋਕਾਂ ਦੇ ਵਿੱਚ ਬਿਲਗੇ ਦੇ ਅੰਦਰ ਸਹਿਮ ਹੈ। ਸੋਨੇ ਦੀਆਂ ਬਾਲੀਆਂ ਇੱਕਾ ਦੁੱਕਾ ਪਾਉਣ ਵਾਲੀਆਂ ਔਰਤਾਂ ਵੀ ਲੱਗਦਾ ਹੁਣ ਵਾਲੀਆਂ ਲਾਹ ਦੇਣਗੀਆਂ, ਕਿਉਂਕਿ ਬਿਲਗੇ ਦੇ ਵਿੱਚ ਸੁਰੱਖਿਅਤ ਨਹੀਂ ਹੈ ਜੋ ਮਾਹੌਲ ਹੈ। ਇਸ ਮੌਕੇ ਤੇ ਪੱਤਰਕਾਰਾਂ ਨੂੰ ਨਿਰਮਲ ਸਿੰਘ ਨੇ ਕੀ ਕਿਹਾ, ਤੁਹਾਨੂੰ ਆਓ ਉਹ ਵੀ ਸੁਣਾਉਂਦੇ ਹਾਂ ਤੇ ਆਖਰ ਦੇ ਵਿੱਚ ਸੁਣਾਵਾਂਗੇ SHO Rakesh Kumar ਦਾ ਪੱਖ। ਇਸ ਵੇਲੇ ਬਿਲਗੇ ਦੇ ਵਿੱਚ ਇਸ ਵਾਰਦਾਤ ਨੇ ਲੋਕਾਂ ਵਿੱਚ ਸਹਿਮ ਪੈਦਾ ਕਰ ਦਿੱਤਾ ਹੈ ਤੇ ਆਓ ਸੁਣੋ ਕੀ ਕਹਿਣਾ ਨਿਰਮਲ ਸਿੰਘ ਦਾ।
ਗੱਲਬਾਤ ਹੋਈ?
ਕੁਝ ਨਹੀਂ, ਮੈਂ ਗੁਰਦੁਆਰੇ ਨੂੰ ਜਾਂਦਾ ਸੀ, ਉਹ ਗਲੀ ਦੇ ਵਿੱਚ ਸਰਾਂ ਦੇ ਲਾਗੇ ਤਾਂ ਤਿੰਨੇ ਜਣੇ ਖੜ੍ਹੇ ਸੀ ਪਹਿਲਾਂ ਮੋਟਰਸਾਈਕਲ 'ਤੇ। ਮੈਂ ਜਦ ਲਾਗੇ ਗਿਆ ਤਾਂ ਮੈਨੂੰ ਤਿੰਨੇ ਹੀ ਪੈ ਗਏ ਫਿਰ। ਅਤੇ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਦੇ ਕੋਲ ਹੈਗਾ ਕੜਾ ਪਾਇਆ, ਮੁੰਦੀ ਪਾਈ ਹੈ। ਇੱਕ ਕਹਿੰਦਾ ਕੜਾ ਲਾਹ ਤੂੰ, ਦੂਆ ਕਹਿੰਦਾ ਮੁੰਦੀ ਲਾਹ। ਤਾਂ ਮੈਂ ਰੋਜ਼ ਮੈਂ ਗੁਰਦੁਆਰੇ ਜਾਂਦਾ ਸੀ।
ਰੋਜ਼ ਜਾਂਦੇ ਹੋਣੇ ਗੁਰਦੁਆਰੇ ਤੁਸੀਂ? ਕਿੰਨਾ ਕੁ ਟਾਈਮ ਸੀਗਾ ਜੀ?
7:05 ਤੇ, 7 ਵਜੇ ਘਰੋਂ ਨਿਕਲਿਆ, 5 ਕੁ ਮਿੰਟਾਂ 'ਚ ਮੈਂ ਉੱਥੇ ਚਲੇ ਗਿਆ।
ਕਿੰਨੇ ਬੰਦੇ ਸੀ ਜੀ ਉਹ?
ਤਿੰਨ ਬੰਦੇ ਸੀ।
ਪਹਿਲਾਂ ਹੀ ਖੜ੍ਹੇ ਸੀ ਉਹ ਬੰਦੇ?
ਪਹਿਲਾਂ ਹੀ ਖੜ੍ਹੇ ਸੀ ਮੋਟਰਸਾਈਕਲ 'ਤੇ, ਇੱਕ ਬਹਿ ਜਾਂਦਾ ਸੀ।
ਕੀ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀਗਾ, ਇੱਕ ਤੇਲ ਦੀ ਬੋਤਲ ਸੀ। ਉਹ ਤੇਲ ਮੇਰੇ ਲਾਗੇ ਤੇਲ ਦੀ ਬੋਤਲ ਲਾ ਕੇ ਖੋਲ੍ਹਣ ਲੱਗ ਪਏ, ਤਾਂ ਮੈਂ ਕਿਹਾ ਵੀ ਮਾਰੇ, ਦੋ ਦਾਤ ਇੱਥੇ ਲੱਤ 'ਤੇ ਮਾਰੇ, ਦੋ ਇੱਥੇ ਮਾਰੇ ਮੋਢੇ 'ਤੇ, ਪੁੱਠੇ ਪੁੱਠੇ ਮਾਰੇ ਉੱਦਾਂ।
ਤੁਹਾਡੇ ਮਾਰਿਆ ਤਾਂ ਨਹੀਂ?
ਇੱਕ ਕਹਿੰਦਾ ਵੀ ਜੇ ਨਹੀਂ ਲਾਹੁੰਦਾ ਤਾਂ ਸਿੱਧਾ ਮਾਰ ਦਾਤ ਇਹਦੇ। ਤਾਂ ਮੈਂ ਉੱਥੇ ਬਥੇਰਾ ਰੌਲਾ ਪਾਇਆ, ਉੱਥੇ ਕੌਣ ਕੌਣ ਆਉਂਦਾ।
ਤੁਸੀਂ ਜੋ ਰੌਲਾ ਰੂਲਾ ਪਾਇਆ, ਕੋਈ ਆਇਆ ਨਹੀਂ?
ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਮਾਰੋ ਨਾ, ਮਾਰੋ ਨਾ, ਮੈਂ ਲਾਹ ਦਿੰਦਾ, ਆਪੇ ਲਾਹ ਦਿੰਦਾ, ਪਰ ਉਹ ਤਾਂ ਇੱਦਾਂ ਪੈ ਗਿਆ ਮੈਨੂੰ।
ਅੰਦਾਜ਼ਾ ਕਿੰਨਾ ਕੁ ਸੀ ਸੋਨਾ ਜੀ ਤੁਹਾਡੇ ਹਿਸਾਬ ਨਾਲ ਵੈਸੇ?
ਪਤਾ ਨਹੀਂ ਹੁਣ, ਕੜਾ ਤਾਂ ਮੁੰਦੀ ਸੀ ਇਹ ਦੋਏ।
ਕਰ ਦਿੱਤੀ?
ਪੁਲਿਸ ਨੂੰ ਫਿਰ ਉਹ ਪੰਗਤ ਦੇ ਹੀ ਜੋਸ਼ੀ ਆ ਗਿਆ ਤਾਂ ਅਤੇ ਇੱਕ ਉਹ ਦੋ ਮੁੰਡੇ ਹੋਰ ਆ ਗਏ ਸੀ, ਉਹਨੇ ਫਿਰ ਟੈਲੀਫੋਨ ਕੀਤਾ, ਫਿਰ ਪੁਲਿਸ ਆ ਗਈ ਉੱਥੇ।
ਉਹ ਨੱਠ ਗਏ ਸੀ ਪਹਿਲਾਂ ਹੀ?
ਉਹ ਤਾਂ ਉਦੋਂ ਹੀ ਦੌੜ ਗਏ, ਉਹ ਤਾਂ ਇੱਧਰ ਨੂੰ ਆ ਗਏ ਗਲੀ ਵੱਲ ਨੂੰ, ਇੱਧਰ ਨੂੰ ਮੈਨੂੰ ਮੈਂ ਬਾਜ਼ਾਰ ਨੂੰ ਨਹੀਂ ਗਏ ਹੋਣੇ, ਉਹ ਇੱਧਰ ਬਾਹਰ ਨਿਕਲੇ ਹੋਣੇ ਆ ਫਿਰਨੀ ਵੱਲ ਨੂੰ।
ਮੂੰਹ ਬੰਨੇ ਸੀ ਜਾਂ ਨਹੀਂ?
ਨਹੀਂ ਨਹੀਂ, ਮੂੰਹ ਨਾ ਸੀ ਬੱਧੇ।
ਜੇ ਬੰਦੇ ਸਾਹਮਣੇ ਆਣ, ਤੁਸੀਂ ਪਛਾਣ ਸਕਦੇ?
ਜੀ ਜੀ।
ਨੰਬਰ ਦੇਖਿਆ ਤੁਸੀਂ ਜਾਂ ਕੁਛ?
ਨਾ ਨਾ, ਮੈਂ ਕਿੱਥੇ, ਮੈਨੂੰ ਤਾਂ ਪਤਾ ਨਹੀਂ ਲੱਗਣ ਦਿੱਤਾ, ਮੇਰੇ ਤਾਂ ਉਹ ਸੁਰਤ ਹੀ ਨਹੀਂ। ਜਦ ਮੈਂ ਅੱਧਾ ਕੁ ਤਾਂ ਅੱਗੇ ਹੀ ਬਿਮਾਰ ਸੀ, ਤਾਂ ਉਹ ਦੋ ਪੈ ਗਿਆ ਮੈਨੂੰ ਦੋਹਾਂ ਪਾਸਿਆਂ ਤੋਂ, ਦੋ ਮੈਂ ਦੋ, ਇੱਕ ਨੇ ਇੱਕ ਬਾਂਹ ਫੜ ਲਈ, ਇੱਕ ਨੇ ਇੱਕ ਬਾਂਹ ਫੜ ਲਈ। ਅਤੇ ਉਹ ਇੱਕ ਕਹਿੰਦਾ, ਮੁੰਦੀ ਨਹੀਂ ਲਹਿੰਦੀ, ਮੁੰਦੀ ਕਹਿੰਦਾ ਨਹੀਂ ਲਹਿੰਦੀ ਤਾਂ ਉਂਗਲੀ ਵੱਢ ਦੇ ਕਹਿੰਦਾ।
ਜਿਹੜੇ ਗੋਡੇ ਸੱਟ ਮਾਰੀ, ਟੱਕ ਜ਼ਿਆਦਾ ਤਾਂ ਨਹੀਂ ਹੈਗਾ ਜੀ?
ਟੱਕ ਥੋੜ੍ਹਾ ਹੀ ਆ, ਬਾਹਲਾ ਨਹੀਂ ਹੈਗਾ, ਬਚ ਗਿਆ ਹੈਗਾ। ਦੋ ਮਾਰੇ, ਦੋ ਦਾਤ ਇੱਥੇ।
ਜਿਹੜੇ ਅੱਜ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਦਿਓ ਜਾਣਕਾਰੀ।
ਸਵੇਰੇ ਸਾਨੂੰ ਇੱਕ MC ਸਾਹਿਬ ਦਾ ਫੋਨ ਆਇਆ ਸੀ ਵੀ ਇੱਕ ਬਜ਼ੁਰਗ ਨਿਰਮਲ ਸਿੰਘ ਜਿਹੜੇ ਹੈਗੇ ਨੇ, NRI ਹੈਗੇ ਨੇ, ਅਤੇ ਉਹ ਗੁਰਦੁਆਰਾ ਸਾਹਿਬ ਜਾ ਰਹੇ ਸੀ ਪੈਦਲ ਮੱਥਾ ਟੇਕਣ, ਅਤੇ ਕੋਈ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕ ਕੇ ਅਤੇ ਉਹਨਾਂ ਕੋਲੋਂ ਜਿਹੜੇ ਆ ਉਹਨਾਂ ਦੀ ਹੱਥ 'ਚ ਪਾਇਆ ਸੋਨੇ ਦਾ ਕੜਾ ਅਤੇ ਮੁੰਦੀ ਉਤਾਰ ਲਈ ਸੀ। ਅਤੇ ਅਸੀਂ ਇਹ ਸੂਚਨਾ ਮਿਲਣ 'ਤੇ ਤੁਰੰਤ ਮੌਕੇ 'ਤੇ ਪਹੁੰਚੇ ਸੀ ਅਤੇ ਇਹ ਜਿਹੜੀ ਕਾਫੀ ਸੰਘਣੀ ਵਸੋਂ ਹੈਗੀ ਆ ਉੱਥੇ, ਉਸ ਟਾਈਮ ਜਿਹੜੀਆਂ ਦੁਕਾਨਾਂ ਬੰਦ ਸੀ ਅਤੇ ਅਸੀਂ ਉਹ ਜਿਹੜੀਆਂ ਦੁਕਾਨਾਂ 'ਤੇ ਲੱਗੇ ਕੈਮਰੇ ਵਾਚ ਰਹੇ ਹਾਂ ਅਤੇ ਕੁਛ ਸਾਨੂੰ ਕੁਛ ਸੁਰਾਗ ਲੱਗੇ ਨੇ CC ਫੁੱਟ ਰਾਹੀਂ, ਅਤੇ ਉਹਨਾਂ ਨੂੰ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕ ਕੱਢ ਕੇ ਅਤੇ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਉਹ ਕਹਿੰਦੇ ਕਿੰਨੇ ਬੰਦੇ ਸੀ ਜੀ ਜਿਹੜੇ ਨੇ ਸੱਟ ਲੱਗੀ ਵੈਸੇ ਜ਼ਿਆਦਾ ਤਾਂ?
ਉਹ ਇਹ ਜਿਹੜੇ ਸਾਡੇ ਕੋਲ ਹੁਣ CC footage ਆਈ ਹੈ, ਉਹਦੇ 'ਚ ਤਿੰਨ ਮੋਟਰਸਾਈਕਲ ਸਵਾਰ ਹੈਗੇ ਨੇ ਇਹ, ਅਤੇ ਅਸੀਂ ਇਹਨਾਂ ਨੂੰ ਟਰੇਸ ਕਰ ਰਹੇ ਹਾਂ ਜੀ। ਬਹੁਤ ਜਲਦੀ ਆਪਾਂ ਇਹਨੂੰ ਟਰੇਸ ਕਰਕੇ ਜਿਹੜਾ ਦੋਸ਼ੀਆਂ ਨੂੰ ਬੰਦ ਕਰਾਂਗੇ ਜੀ।